ਬੜਾ ਨੂੰ ਬਹੁਤ ਜੀ ਪਿੰਡ ਦੇ ਕੋਟਨ ਕੀ ਕਰ ਦਿੱਤੇ ਤੇ ਜੇ 슈ਗਰ ਤੇ ਜੇ ਤੁਹਾਡੀ ਜੇ ਵੱਡੀ ਨੂੰ ਹੋਈ ਜਾ ਜੇ ਬਲਡ ਪ੍ਰੈਸ਼ਰ ਵਧਾ ਹੋਇਆ ਉਹ ਜੇ ਜੇ ਦੇ 4.0 ਦੇ ਕਰ ਸਕਿਆ ਤੁਸੀਂ ਦੇਖਿਓ ਉਹਦੀ ਜੇ ਡਵਲਪਮੈਂਟ ਹੋਈ ਜਾ ਬੜੇ ਮਜੀਦ ਤੁਹਾਡੇ ਸਾਡੇ ਕੰਮ ਸੀ ਜੇ ਵੇਖੋ ਮੁਹਾਰ ਇਹਨੇ ਬਗਲੀ ਬਰਦਾਸ਼ਤ ਕਿੱਥੋਂ ਪੈਸੇ ਕਿੱਥੋਂ ਆ ਜਾਂਦੇ ਜਦੋਂ ਆਪਣੀ ਤੋਂ ਵੀਲੇਜ ਹੋਇਆ ਕਰਦਾ ਸਾਡੇ ਲਾਗੇ ਵੇਖੋ ਪਰਮਾਤਮਾ ਨੇ ਕਿਰਪਾ ਕਰਨ ਇਹ ਐਂ ਵੀ ਇਹੀ ਹੋਣਾ ਮੁੱਖ ਮੰਤਰੀ ਵੀ ਹੋਇਓਣਾ ਤੇ ਮੰਤਰੀ ਵੀ ਹੋਣਾ ਕੋਈ ਨਾ ਕੋਈ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਗਨ ਚੌਧਰੀ ਇਹਦੇ ਅੰਕਲ ਵੀ ਨੇ ਉਹ ਕੁਸ਼ਲੀਵਾਂ ਛੱਡਿਓ ਲੈਂਦੇ ਹਾਂ ਮੇਰੇ 12:00 ਵੱਜ ਗਏ ਮੈਨੂੰ ਕਿਹਦੇ 5:00 ਵਜੇ ਚੱਲ ਪਈ ਆਂ ਜੀ ਔਰ ਇੱਥੇ ਮੈਨੂੰ ਉੱਥੇ ਬੋਲਦਿਆਂ ਜਿਆਦ ਨਹੀਂ ਸੀ ਰਿਆ ਜਦੋਂ ਇਹ 7000 ਲੀਡ ਕਰ ਗਿਆ ਸੀ ਤੇ ਮੈਂ ਜੇ 400 ਤੇ ਮੈਂ ਇਹਦੇ ਚਿਹਰੇ ਤੇ ਖੁਸ਼ੀ ਉਹਦੋਂ ਵੇਖੀ ਜਦੋਂ ਮੇਰਾ ਡਿਕਲੇਅਰ ਹੋ ਗਿਆ ਤੇ ਫੇਰ ਹੀ ਆਪਣੀ ਉੱਥੇ ਸਰਟੀਫਿਕੇਟ ਲੈਣ ਲਈ ਉੱਥੇ ਤੁਰਿਆ ਉਹਨਾਂ ਚਿਰ ਮੇਰੇ ਲਾ ਕੋ ਉੱਠਿਆ ਨਹੀਂ ਔਰ ਇਹਦਾ ਦਿਲ ਘਟਦਾ ਸੀ ਦੋ ਵਾਰਿੰ ਬੈਕ ਹੋਇਆ ਆਪਾਂ ਜਿੱਤ ਜਾਣਾ ਕਿੰਨਾ ਅੰਕਲ ਜੰਨਾ ਚ ਤੁਸੀਂ ਨਹੀਂ ਜਿੱਤਦੇ ਮੈਨੂੰ ਕੋਈ ਖੁਸ਼ੀ ਨਹੀਂ ਅੱਜ ਮੈਂ ਆਪਣੇ ਘਰ ਆਇਆ ਔਰ ਇੱਥੇ ਬੈਠਾ ਡਰਾਇੰਗ ਰੂਮ ਚ ਬੈਠਾ ਮੇਰੀ ਜਿੱਤ ਉੱਥੇ ਹੋਈ ਸੀ ਤੇ ਅੱਜ ਜਿਹੜਾ ਪਹਿਲੀ ਫੇੜੀ ਤੇ ਪਹਿਲਾ ਜਿਹੜਾ ਉਹ ਆਇਆ ਉਹ ਮੈਂ ਕਿੱਥੇ ਆ ਉਹਦੀ ਕਿਵੇਂ ਹਦੋ ਜੀ ਆਪਣੇ ਕੈਂਡੀਡੇਟ ਚੋਂ ਇਲੈਕਸ਼ਨ ਲੜਦੇ ਬਾਅਦ ਚ ਤੁਹਾਨੂੰ ਹੁਣ ਚੱਲਦੇ ਚੱਲਦੇ ਦੱਸਿਆ ਕਰਾਂਗੇ ਕਿੰਨਾ ਨਾ ਆਪਾਂ ਜੀ ਪਾਰਟੀ 13 ਜੀ ਦਲਵੀਰ ਦਲਵੀਰ ਕੋਲ ਆ ਸ਼ਡਿਊਲ ਕੀ ਸਰ ਆਇਆ ਸ਼ਡਿਊਲ ਕਰਦੇ ਚਲੋ ਸ਼ਡਿਊਲ ਕੀ ਆਜ ਅੱਜ ਪਹਿਲਾਂ ਚੱਲਦੇ ਆ ਅਸੀਂ